ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਬਾਈ ਦੀਪੂ ਕੋਲੇ ਆਏ ਆਂਗੇ ਤੇ ਗੱਲਬਾਤ ਕਰਾਵਾਂਗੇ। ਇੱਕ ਤੁਹਾਡੇ ਵਾਸਤੇ ਪਾਲਕ ਝੋਟੀ ਲੈ ਕੇ ਆਏ ਆ, ਕਿੰਨੀ ਉਮਰ ਆ ਜਾਂ ਟੀਕਾ ਭਰਾਇਆ ਜਾਂ ਨਾ ਭਰਾਇਆ, ਉਹ ਬਾਈ ਤੋਂ ਪੁੱਛਾਂਗੇ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ ਜੀ। ਪੂਰੇ ਵਧੀਆ ਬਾਈ।
ਨੰਬਰ ਬੋਲ ਦਿਓ ਜੀ ਪਹਿਲਾਂ ਤਾਂ।
ਨੰਬਰ ਬਾਈ ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ, ਪਿੰਡ ਅਲਕੜੇ ਹੈਗਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਆ ਗਈ ਆਪਾਂ ਨੂੰ।
ਹੂੰ ਓਕੇ ਜੀ, ਨੇੜੇ ਤੇੜੇ।
ਨੇੜੇ ਪਿੰਡ ਭਦੌੜ, ਜੰਗੀਆਣਾ ਤੇ ਸੈਦੋ ਕੇ ਰਹਿ ਗਿਆ, ਭਾਈ ਰੂਪਾ ਵੀ ਆਪਾਂ ਨੂੰ ਨੇੜੇ ਹੀ ਆ।
ਹੂੰ ਓਕੇ, ਚੰਗਾ ਚੱਲੀ ਜਾਂਦਾ ਬਾਈ ਕੰਮ ਕਾਰ?
ਹਾਂ, ਪੂਰਾ ਵਧੀਆ ਬਾਈ, ਜਾਨਵਰ ਬਹੁਤ ਖੜੇ,
ਜਾਨਵਰ ਤਾਂ ਖੜਿਆ ਹਨਾ ਕਈ। ਤੇ ਅੱਜ ਆਪਾਂ ਇੱਕ ਪਾਲਕ ਝੋਟੀ ਦਿਖਾਉਣੀ ਆ।
ਬਸ ਇਹਦੀ ਜਾਨ ਹੀ ਬਚਾਉਣੀ ਆਪਾਂ ਤਾਂ, ਕੋਈ ਆਪਾਂ ਨੂੰ ਇਹਦੇ ਨਫੇ ਤਾਂ ਹੀ ਨਹੀਂ, ਕੋਈ ਇਹਦਾ ਆਪਾਂ ਨੂੰ ਘਾਟੇ ਤਾਂ ਹੀ ਨਹੀਂ, ਇਹਦੀ ਜਾਨ ਹੀ ਬਚਾਉਣੀ ਆਪਾਂ ਨੂੰ।
ਓਕੇ ਹੈ। ਹੂੰ ਪਿਓਰ ਮੋਹਰਾ ਚ ਆ ਗਈ ਨਾ ਵੀਰੇ।
ਪਿਓਰ ਮੋਹਰਾ ਜਿਵੇਂ ਬਕਰੀਦ ਦੇ ਦਿਨ ਚੱਲਦੇ ਆ, ਯੂਪੀ ਵਾਲਿਆਂ ਨੂੰ ਜਿਵੇਂ ਮਰਜ਼ੀ ਫੜਾ ਦੇ ਇਹ, ਠੀਕ ਆ ਨਾ, ਪਰ ਆਪਾਂ ਉਵੇਂ ਦੇਣੀ ਨਹੀਂ ਇਹ।
ਹੂੰ ਓਕੇ ਜੀ, ਇਹ ਤੇਰੀ ਗੱਲ ਜਮਾ ਜਾਇਜ਼ ਆ ਵੀਰੇ।
ਇਹ ਡੇਢ ਮਹੀਨੇ ਦੀ ਬਣੀ ਹੋਈ ਆ ਬਾਈ, ਤੇ ਜੇ ਕੋਈ ਡੇਢ ਮਹੀਨੇ ਦਾ ਡਾਕਟਰ ਚੈੱਕ ਕਰਦਾਗਾ, ਉਹ ਆਪਦੀ ਆਪਣੇ ਸਾਡੇ ਘਰੋਂ ਚੈੱਕ ਕਰਾ ਕੇ ਵੀ ਲਿਜਾ ਸਕਦਾ।
ਹੂੰ ਹੂੰ
ਇੱਕ ਤਾਂ ਹੁੰਦੀ ਹੈ ਕਹਿਣ ਦੀ ਗੱਲ ਆ, ਆਪਾਂ ਚੈੱਕ ਕਰਾ ਕੇ ਵੀ ਦੇ ਦਾਂਗੇ ਜੇ ਡੇਢ ਮਹੀਨੇ ਦੀ ਕੋਈ ਚੈੱਕ ਕਰ ਦੂਗਾ।
ਹੂੰ ਓਕੇ, ਮੋਹਰਾ ਚ ਆ ਗਈ ਹੈ ਨਾ।
ਹਾਂ, ਪੂਰੀ ਪਿਓਰ ਮੋਹਰਾ ਚ ਆ ਗਈ ਬਾਈ, ਜਮਾ ਜੈਡ ਬਲੈਕ ਆ ਗਈ,
ਕਰਿਓ ਇੱਧਰ ਨੂੰ। ਓਕੇ, ਥਾਣਾ ਆਫ ਕੈਮਰਾ। ਤੇ ਦੰਦਾਂ 'ਚ ਕਿਵੇਂ ਵੀਰੇ?
ਦੰਦਾਂ ਦੀ ਦੋ ਦੰਦ ਆ ਗਈ ਵੀਰੇ।
ਦੋ ਦੰਦ ਆਪਣੀ ਕਰੀ ਵੀ ਕਨਫਰਮ ਰੀਝ ਨਾਲ ਦੋ ਦੰਦ ਆ।
ਹਾਂ ਬਾਈ, ਅਗਲਾ ਆਪਣਾ ਅਗਲਾ ਕਰਾ ਕੇ ਲੈ ਕੇ ਜਾਵੇ ਆਪਦੇ।
ਠੀਕ ਹੈ, ਓਕੇ।
ਤੇ ਆਹ ਦੇਖ ਜਮਾ ਜੈਡ ਬਲੈਕ ਆ ਗਈ, ਥਣ ਚ ਆ ਰਹੀ ਆ ਵੀਰੇ, ਥੋੜਾ ਡਰਦੀ ਆ ਕੈਮਰੇ ਤੋਂ, ਜਿਹੜੇ ਹਿਸਾਬ ਨਾਲ ਬਿਊਟੀ ਬਿਊਟੀ ਦੀ ਆ ਬਾਈ।
ਤੇ ਓਕੇ, ਤੇ ਥਣ ਚਾਰ ਹੀ ਆ, ਮੈਂ ਵੇਖ ਲਿਆ ਆਫ ਕੈਮਰਾ। ਖੋਲੋ ਜੀ, ਕਰਾ ਕੇ ਤੋਰਾ ਤਾਰਾ ਕਰਾ ਕੇ ਚੈੱਕ ਕੁਆਲਿਟੀ। ਤੇ ਬਾਕੀ ਦੀ ਗੱਲ ਦੀਪੂ ਹੋਰ ਤੈਨੂੰ ਦੱਸ ਦੇਣਾ, ਜਿਹੜੀ ਇਹਦੀ ਝੋਲ ਬਣੀ ਜਾਂਦੀ ਆ ਹਨਾ ਹੁਣੀ, ਕੁਆਲਿਟੀ ਹੈਗੀ ਕੋਈ ਇਹੋ ਜਿਹੀ ਕੁਆਲਿਟੀ ਵੈਜ।
ਹਾਂ ਬਾਈ, ਜਿਹੜਾ ਬੰਦਾ ਪਾਰਖੂ ਹੋਇਆ ਉਹਦੇ ਹੁਣੀ ਅੰਗਾਂ ਤੋਂ ਉਹ ਜੱਜਮੈਂਟ ਕਰ ਲੂਗਾ ਵੀ ਗੱਭਣ ਹੈ ਜਾਂ ਨਾ।
ਹੂੰ ਬਾਕੀ ਦਾ ਸਾਈਜ਼ ਫੁੱਲ ਆਹ ਦੇਖੋ ਜੀ।
ਜਿੱਥੋਂ ਆਪਾਂ ਤੱਕ ਕੇ ਲਈ ਹੈਗੀ, ਆਪਾਂ ਇਹਨੂੰ ਜਿਵੇਂ ਘੁਲੀ ਮਿਲੀ ਹੈਗੀ, ਆਪਾਂ ਉਵੇਂ ਤੱਕ ਕੇ ਲਈਏ ਵੀ ਹਾਂ ਗੱਭਣ ਹੈਗੀ ਆ।
ਹੂੰ ਆਹ ਦੇਖੋ ਜੀ, ਡੇਢ ਮਹੀਨਾ ਹੋ ਗਿਆ ਟੀਕਾ ਲਵਾਏ।
ਡੇਢ ਮਹੀਨਾ ਪੂਰਾ ਤਸੱਲੀ ਨਾਲ ਟੀਕਾ ਭਰਾਇਆ ਹੋਇਆ, ਚੰਗਾ ਟੀਕਾ ਭਰਾਇਆ ਵੀਰੇ,
ਤੇ ਜੇ ਕੋਈ ਡੇਢ ਮਹੀਨੇ ਵਾਲਾ ਚੈੱਕ ਕਰਨ ਵਾਲਾ ਹੋਇਆ ਕਰਕੇ ਵੀ ਲਿਆ।
ਆਪਦੇ ਸਾਡੇ ਘਰੋਂ ਕਰਾ ਕੇ ਲੈ ਜਾ ਸਕਦਾ।
ਓਕੇ, ਤੇ ਦੀਪੂ ਕੱਦ ਕਾਠ ਪੂਰਾ ਹਨਾ, ਵੱਡੀ ਵੱਡੀ ਝੋਟੀ ਬਣੂਗੀ, ਐ ਨਹੀਂ ਗੱਲ ਹੈਗੀ।
ਹਾਂ, ਕੱਦ ਕੱਦ ਐ ਨਹੀਂ ਬਾਈ, ਦੋ ਮੁੱਠੀਆਂ ਕੱਦ ਪਊਗਾ ਤੂੰ ਇੰਨਾ ਕੱਦ,
ਹਾਂ, ਤੇ ਆਹ ਦੇਖੋ ਤਾਂ ਤੋਂ ਵੀ ਢਾਈ ਫੁੱਟ ਚੌੜੀ ਪਈ ਆ ਝੋਟੀ, ਇਹੋ ਜਿਹੀ ਗੱਲ ਨਹੀਂ।
ਜਿਹੜੇ ਹਿਸਾਬ ਨਾਲ ਲੰਮੀ ਆ, ਜੈਡ ਬਲੈਕ ਆ ਗਈ, ਕੋਈ ਕਮੀ ਨਹੀਂ ਹੈਗੀ ਝੋਟੀ 'ਚ ਵੀਰੇ।
ਫੇਸ ਕਰਾਓ ਚੈੱਕ, ਲੈ ਚਲੋ ਬਾਹਰ ਨੂੰ, ਕਮੀ ਨਹੀਂ। ਠੀਕ ਆ ਵੀਰੇ, ਖਾਂਦੀ ਪੀਂਦੀ ਫੁੱਲ ਹਨਾ।
ਹਾਂਜੀ, ਕੋਈ ਕੋਈ ਚੱਕਰ ਹੀ ਨਹੀਂ ਹੈਗਾ ਬਾਈ।
ਓਕੇ ਜੀ, ਲੈ ਚਲੋ ਵੀਰੇ।
ਤਾਂ ਚਾਹੇ ਆਪਾਂ ਤੋਂ ਆਨਲਾਈਨ ਮੰਗਾ ਲੈ, ਜਿਹੇ ਜੀ ਹੋਊਗੀ ਉਵੇਂ ਹੀ ਦਿਖਾਵਾਂਗੇ, ਕੋਈ ਵੱਡੀ ਨਹੀਂ ਦਿਖਾਉਣੀ, ਕੋਈ ਛੋਟੀ ਨਹੀਂ ਦਿਖਾਉਣੀ।
ਹੂੰ ਆਨਲਾਈਨ ਦਾ ਤਾਂ ਇਹ ਚੱਕਰ ਆ ਨਾ, ਇਹ ਕਿਹੜਾ ਚੋ ਕੇ ਦੇਖਣੀ ਹੈਗੀ।
ਹਾਂ, ਥਣਾਂ ਦੀ ਆਪਣੀ ਗਾਰੰਟੀ ਹੈ ਵੀ ਚਾਰ ਥਣ ਆ ਗਏ, ਕੋਈ ਛੋਟ ਨਹੀਂ, ਕੋਈ ਛਾਂਟ ਨਹੀਂ ਇਹਦੇ ਨਾਲ।
ਹੂੰ ਓਕੇ ਜੀ, ਆਹ ਦੇਖੋ ਵੀਰੋ, ਕੁਆਲਿਟੀ ਪੂਰੀ ਚੰਗੀ, ਚਾਰ ਥਣ, ਕੱਦ ਕਾਠ ਫੁੱਲ। ਬਾਈ ਦਾ ਕਹਿਣਾ ਮੂੰਹੋਂ ਦੋ ਦੰਦ ਜੀ। ਤੇ ਬਾਕੀ ਦਾ ਟੀਕਾ ਕਹਿੰਦਾ ਡੇਢ ਮਹੀਨੇ ਦਾ ਲੱਗਿਆ ਵਾ, ਜੇ ਕੋਈ ਜਾਣਕਾਰੀ ਵਾਲਾ ਡਾਕਟਰ ਡੇਢ ਮਹੀਨੇ ਦੀ ਚੈੱਕ ਕਰਦਾ ਕਰਾ ਕੇ ਵੀ ਲੈ।
ਹਾਂ,
ਬਾਕੀ ਦੀ ਗੱਲ ਜਿਹੜੀ ਇਹਦੀ ਝੋਲ ਝਾਲ ਆ ਉਹ ਦੱਸਦੀ ਆ ਹਨਾ
ਝੋਲ ਤਾਂ ਬਾਈ ਆ ਦੇਖ, ਆਪਣੀ ਇੱਥੋਂ ਪਤਾ ਲੱਗਦਾ ਵੀ ਹਾਂ
ਵੀ ਹੈਗੀ ਆ ਹਨਾ।
ਆਪਾਂ ਬਸ ਇਹਦੀ ਮੇਨ ਮਾਸਕ ਤੇ ਆਪਾਂ ਨੂੰ ਇਹੀ ਹੈ ਵੀ ਇਹਦੀ ਜਾਨ ਬਚਾਉਣੀ, ਮੁੱਲ ਦਾ ਫੋਨ ਤੇ ਕਰਾਂਗੇ, ਜਮਾਂ ਜਾਇਜ਼ ਹੀ ਕਰਨਾ ਬਸ।
ਓਕੇ, ਤੇ ਫਿਰ ਕਿੰਨੇ ਪੈਸੇ ਬਾਈ ਇਹਦੇ? ਜਾਇਜ਼ ਹੋ ਜਾਵਾਂ ਵਿੱਚ ਭੈਣ ਭਰਾ ਕਹਿ ਦਿੰਦੇ ਆ ਨਾ ਵੀ ਫੋਨ ਤੇ ਨਹੀਂ ਮੁੱਲ ਕਰਦੇ, ਤੇ ਕੋਈ ਜਾਇਜ਼ ਹੀ ਕਰਾਂਗੇ ਬਾਈ।
ਨਹੀਂ, ਮੁੱਲ ਜਾਇਜ਼ ਹੀ ਕਰਾਂਗੇ ਬਾਈ ਆਪਾਂ। ਆਪਾਂ ਹਰੇਕ ਚੈਨਲ ਤੇ, ਆਪਾਂ ਤੁਹਾਡੇ ਚੈਨਲ ਤੇ ਵੀਡੀਓ ਪਾਉਣੇ ਆਗੇ, ਮੁੱਲ ਜਾਇਜ਼ ਕਰਦੇ ਤਾਂ ਪਸ਼ੂ ਨਾਲ ਦੀ ਨਾਲ ਦੇਣੇ।
ਓਕੇ, ਤੇ ਨੰਬਰ ਬੋਲ ਦਿਓ ਬਾਈ ਫਿਰ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਹੈਗਾ, ਪਿੰਡ ਅਲਕੜੇ ਹੈਗਾ ਬਈ, ਨੇੜੇ ਪਿੰਡ ਭਦੌੜ ਸਿੰਘ ਤਹਿਸੀਲ।
ਇੱਕ ਤੁਹਾਨੂੰ ਝੋਟੀ ਸੀ, ਇੱਕ ਦਿਖਾ ਦੀ ਪਾਲਕ ਕੱਟੀ, ਪੂਰੀ ਪ੍ਰੋਪਰ ਜਾਣਕਾਰੀ ਤੁਹਾਨੂੰ ਥਣਾਂ ਦੀ ਦੇਤੀ ਹੈ, ਪ੍ਰੋਪਰ ਤੁਹਾਨੂੰ ਸਾਰਾ ਕੁਝ ਪੁੱਛ ਕੇ ਦੱਸਤਾ। ਸੀਨਾ ਵਗੈਰਾ ਭੋਰਾ ਵੀ ਨਹੀਂ, ਪਤਲੇ ਕੰਬਲੇ ਦੀ। ਤੇ ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾ।
ਜਮਾਂ ਜੈਡ ਬਲੈਕ ਆ ਗਈ ਬਾਈ, ਕੋਈ ਉਹ ਨਹੀਂ ਹੈਗੀ, ਕਮੀ ਪੇਸ਼ੀ ਨਹੀਂ ਹੈਗੀ।
ਓਕੇ ਜੀ। ਬਾਕੀ ਦਾ ਇੱਕ ਗੱਲ ਹੋਰ ਵੀ ਆ ਦੀਪੂ, ਉਹਦੀ ਕਾਟਿੰਗ ਕੂਟਿੰਗ ਹੋਈ ਵੀ ਆ ਹਨਾ, ਤੇ ਐ ਨਹੀਂ ਵੀ ਮੋਟੀ ਜੀ ਇਕੱਲੇ ਵਾਲਾਂ ਜਾਂ ਨਾ ਦਿਸੀ ਜਾਂਦੀ ਆ, ਜਿੰਨੀ ਜਾਨ ਕਰਿਓ ਇਧਰ।
ਹਾਂ, ਜਮਾਂ ਬਰੀਕ ਪਿੰਡੇ ਦੀ ਆ ਬਾਈ, ਕਹਿਣ ਦੀ ਨਹੀਂ ਗੱਲ ਹੈਗੀ, ਠੀਕ ਦੱਸਦੀ ਆ ਝੋਟੀ ਵੀ ਹਾਂ ਮੈਂ ਹੈਗੀ ਆ, ਖੜੀ ਆ।
ਹੂੰ, ਨਹੀਂ ਠੀਕ ਆ ਵੀਰੇ। ਓਕੇ ਜੀ, ਓਕੇ।
ਕੋਈ ਕੱਦ ਦਾ ਅੰਦਾਜ਼ਾ ਆਪਣੇ ਆਏ ਨਾਲ ਲਾ ਕੇ।
ਨਹੀਂ ਠੀਕ ਆ ਵੀਰੇ। ਬਾਕੀ ਦਾ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।